ਛੁੱਟੀਆਂ ਪੰਜਾਬ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਚੱਲ ਰਹੀਆਂ ਸੀ ਤੇ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਫੈਸਲਾ ਲਿੱਤਾ ਗਿਆ ਹੈ ਅਤੇ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਤੇ ਹੁਣ ਸਕੂਲ ਸੱਤ ਤਰੀਕ ਤੱਕ ਬੰਦ ਰਹਿਣਗੇ ਅਤੇ ਅੱਠ ਤਰੀਕ ਤੋਂ ਜੋ ਸਕੂਲ ਨੇ ਅੱਠ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੇ ਪੰਜਾਬ ਦੇ ਸਕੂਲ ਖੁੱਲਣਗੇ। ਇਹ ਫੈਸਲਾ ਪੰਜਾਬ ਸਰਕਾਰ ਵੱਲੋਂ ਲਿੱਤਾ ਗਿਆ ਹੈ। ਇਹ ਫੈਸਲਾ ਇਸ ਕਰਕੇ ਲਿੱਤਾ ਗਿਆ ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਸਰਦੀ ਪੈ ਰਹੀ ਸੀ ਅਤੇ ਸਰਦੀ ਦੇ ਕਰਕੇ ਕਿਸੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਇਸ ਕਰਕੇ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ। ਤੁਸੀਂ ਵੀ ਸਰਕਾਰ ਦੇ ਇਸ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ ਹੋ, ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ। ਪਰ ਇਸ ਫੈਸਲੇ ਤੋਂ ਬਾਅਦ ਜਿਹੜੇ ਵੱਡੇ ਬੱਚੇ ਸੀ, ਉਹਨਾਂ ਦੇ ਜੋ ਪੇਪਰ ਵੀ ਸੱਤ ਜਾਂ ਅੱਠ ਤਰੀਕ ਨੂੰ ਸ਼ੁਰੂ ਸ਼ੁਰੂ ਹੋਣੇ ਸੀ, ਉਹ ਹੁਣ ਡੇਟ ਸ਼ੀਟ ਅਗਲੀ ਦੁਬਾਰਾ ਫੇਰ ਤੋਂ ਸਕੂਲ ਵੱਲੋਂ ਜਾਰੀ ਕੀਤੀ ਜਾਵੇਗੀ ਕਿ ਆਖਰ ਇਹ ਪੇਪਰ ਹੁਣ ਕਦੋਂ ਹੋਣਗੇ। ਤੇ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿੱਤਾ ਗਿਆ ਕਿ ਸਰਦੀਆਂ ਦੀ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਗਿਆ ਹੈ ਅਤੇ ਹੁਣ ਸਰਦੀ ਦੀਆਂ ਜੋ ਛੁੱਟੀਆਂ ਸੀ, ਉਹ ਸੱਤ ਜਨਵਰੀ ਦੋ ਹਜ਼ਾਰ ਪੱਚੀ ਤੱਕ ਵਧਾ ਦਿੱਤੀਆਂ ਗਈਆਂ ਤੇ ਅੱਠ ਤਰੀਕ ਨੂੰ ਸਕੂਲ ਖੁੱਲਣਗੇ।